ਲੋਕ ਆਂਹਦੇ ਜੰਗ ਲੱਗ ਜਾਣਾ, ਜੰਗ ਲੱਗ ਜਾਣਾ। ਉਹ ਜੰਗ ਜੁੰਗ ਭਰਾਓ ਕੋਈ ਨਹੀਂ ਲੱਗਦਾ, ਤੁਹਾਨੂੰ ਵਹਿਮ ਆ। ਲੱਗ ਗਈ ਸਮਝ? ਉਹ ਜਿਹੜਾ ਬੱਬਰ ਸ਼ੇਰ ਏ ਨਾ, ਉਹ ਜਿਹੜਾ ਗੂੰ ਦਾ ਟੱਪ, ਉਹ ਪਹਿਲੋਂ ਤਾਂ ਆਂਹਦਾ ਸੀ ਮੈਨੂੰ ਬੰਬ ਬੰਨ੍ਹ ਕੇ ਪਾਕਿਸਤਾਨ ਭੇਜੋ, ਤੇ ਅੱਜ ਉਹ ਪਠਾਨਕੋਟ ਨੇ ਧਮਕੀ ਦਿੱਤੀ ਜਾਂਦਾ, ਬੱਬਰ ਸ਼ੇਰ ਪਠਾਨਕੋਟ ਆ ਰਿਹਾ, ਤਿਆਰ ਹੋ ਜਾਓ ਪਠਾਨਕੋਟ ਵਾਲਿਓ, ਬੱਬਰ ਸ਼ੇਰ ਆ ਰਿਹਾ ਜੀ, ਗੂੰ ਦਾ ਢੇਰ ਆ ਰਿਹਾ ਜੀ। ਤੇ ਬਾਕੀ ਗੱਲ ਪਤਾ ਕੀ, ਜਿਹੜੀ ਸਾਡੀ ਮਿਲਟਰੀ ਹੈ ਨਾ, ਇਹਨਾਂ ਨਾਲ ਭੱਜ ਭੁੱਜ ਕੇ, ਜੰਗ ਜੁੰਗ ਦੇ ਨਾਂ ਤੇ ਇਹਨਾਂ ਨਾਲ ਭੱਜ ਭੁੱਜ ਕੇ ਸਰੀਰ ਬਣ ਜਾਣਗੇ ਇਹਨਾਂ ਦੇ। ਬਾਕੀ ਜਿਹੜੇ ਟੈਂਕ ਸਾਡੇ ਖਲੋਤੇ ਸੀ, ਗੱਡੀਆਂ ਖਲੋਤੀਆਂ ਸੀ, ਉਹਨਾਂ ਨੂੰ ਗਰੀਸ ਗਰੂਸ ਆ ਜਾਏਗਾ, ਉਹਨਾਂ ਦਾ ਤੇਲ ਪਾਣੀ ਚੈੱਕ ਹੋ ਜਾਏਗਾ, ਹੈਂ। ਤੇ ਨਾਲੇ ਇਹਦੇ ਨਾਲ ਜਿਹੜੇ ਸਾਡੇ ਫੌਜੀ ਭਰਾ ਨੇ, ਤੁਰ ਫਿਰ ਕੇ ਜਰਾ ਐਨ ਸਰੀਰ ਨੂੰ ਜੋਹ ਲੈਣਗੇ, ਹੋਰ ਜੋਹ ਲੈਣਗੇ, ਤਿਆਰੀ ਕਰ ਲੈਣਗੇ। ਇਸ ਕਰਕੇ ਆਹ ਜਿਹੜੇ ਵੱਡਾ ਵੱਡਾ ਆ ਬੇਮੂੰਹੇ ਜਿਹੇ ਟਾਇਰ ਲੱਗੇ ਹੁੰਦੇ ਨੇ, ਉਹਨਾਂ ਦੇ ਤੋਪਾਂ ਲੱਦੀਆਂ, ਟੈਂਕ ਲੱਦੇ, ਉਹਨਾਂ ਦਾ ਇੰਜਣ, ਉਹਨਾਂ ਦਾ ਵੀ ਰੈਲਾ ਹੋ ਜਾਏਗਾ। ਕੋਈ ਨਹੀਂ, ਕਿਹੜੇ ਕਦੇ ਚਿਰ ਦੇ ਖਲੋਤੇ ਸੀ। ਬਾਕੀ ਗੱਲ ਆ, ਜੰਗ ਨਹੀਂ ਲੱਗਦਾ, ਨਾ ਜੰਗ ਅੱਜ ਲੱਗੇ, ਨਾ ਜੰਗ ਕੱਲ੍ਹ ਲੱਗੇ। ਜੰਗ ਲਾ ਕੇ ਮਰਨਾ, ਜੰਗ ਲੱਗ ਗਿਆ ਤੇ ਤਬਾਹੀ ਲਹਿ ਜਾਣੀ, ਤਬਾਹੀ। ਇਹ ਮੈਦਾਨੀ ਏਰੀਆ ਹੈ, ਮੈਦਾਨੀ ਏਰੀਆ, ਠੀਕ ਹੈ ਜੀ। ਇਹ ਜਿਹੜੀ ਪੰਜਾਬ ਦੀ ਧਰਤੀ, ਤੇ ਮੋਦੀ ਸਾਹਿਬ ਨੂੰ ਬੇਨਤੀ ਵੀ ਜੇ ਕੁਛ ਕਰਨਾ ਵੀ ਹੋਵੇ ਤੇ ਗੁਜਰਾਤ ਦੀ ਧਰਤੀ ਤੋਂ ਕਰੀਂ, ਉਧਰੋਂ ਕੰਮ ਚਲਾਇਆ ਜੇ। ਪਰ ਚੱਲਣਾ ਨਹੀਂ ਗਾ, ਕਿਉਂਕਿ ਉਧਰ ਸਮੁੰਦਰ ਸਮੁੰਦਰ ਨੇੜੇ ਆ, ਉਧਰ ਚੁੱਕ ਚੱਕ ਕੇ ਪਾਕਿਸਤਾਨ ਵਾਲੇ ਆਪਣੇ ਆ। ਤੇ ਬਾਕੀ ਬਸ ਐਵੇਂ ਹੁੰਦੀ ਹੁੰਦੀ ਏ। ਉਹ ਜਿਵੇਂ ਹੁਣ ਮੈਂ ਕੀ ਆਖਣਾ ਹੈ, ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹ ਢਾਈ ਬੈਠੇ ਹੋਣ ਤੇ ਦੂਰੋਂ ਘੋਰੀ ਜਾਂਦੇ ਨੇ, ਹਾ ਹਾ ਕਰੀ ਜਾਂਦੇ ਨੇ ਘੇਰੀ। ਉਹ ਗੱਲ ਇਹਨਾਂ ਦੀ ਬਣੀ ਖੜੋਤੀ। ਉਧਰੋਂ ਪਾਕਿਸਤਾਨ ਆਖੀ ਜਾਂਦਾ ਸਾਡੇ ਕੋਲ ਇੰਨਾ ਅਸਲਾ ਹੈ, ਉਧਰੋਂ ਇਹ ਆਖੀ ਜਾਂਦਾ ਸਾਡੇ ਕੋਲ ਇੰਨਾ।